ਸਟਾਰ ਵਾਲਾ, ਦੂਜਾ ਨਹੀਂ ਲੱਗਣਾ ਇਹਨੂੰ, ਸਟਾਰ ਪੇਚਕਸ ਲੱਗਣਾ। ਜਿਹੜੇ ਆ ਲੱਗੇ ਇਹਦੇ, ਇਹ ਇੱਥੇ ਮਾੜੀ ਮਾੜੀ ਸੱਟ ਮਾਰ ਲੈਣੀ ਹੈ ਇੱਥੋਂ ਪੇਚਕਸ ਪਾ ਕੇ ਐਂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Reehal Manjit। ਤੇ ਅੱਜ ਤੁਹਾਨੂੰ ਗੈਸ ਗੀਜ਼ਰ ਦੀ ਸਫਾਈ ਕਰਨੀ ਦੱਸਾਂਗੇ, ਕਿਉਂਕਿ ਠੰਡ ਅੱਜ ਹੋ ਹੀ ਗਈ ਆ ਤਕਰੀਬਨ, ਜਿਸ ਵੇਲੇ ਹੁਣ ਗੈਸ ਵੀ ਗੀਜ਼ਰ ਲੱਗ ਹੀ ਜਾਣੇ ਜਿਨ੍ਹਾਂ ਦੇ ਗੈਸ ਗੀਜ਼ਰ ਆ ਘਰ 'ਚ, ਤੇ ਉਹਦੀ ਜੇ ਰਿਪੇਅਰ ਕਰਨੀ ਹੋਵੇ, ਘਰ ਹੀ ਸਫਾਈ ਉਹਨਾਂ ਦੀ ਕਰਨੀ ਹੋਵੇ, ਸਾਰੇ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਲੈ ਕੇ ਚੱਲੇ ਆ ਗੈਸ ਗੀਜ਼ਰ, ਪਹਿਲਾਂ ਉਹਦੀ ਸਾਰੀ ਸਫਾਈ ਕਰਨੀ ਦੱਸਾਂਗੇ, ਕਿੱਦਾਂ ਕਿੱਦਾਂ ਜੇ ਕਿੱਦਾਂ ਹੁੰਦੀ ਹੈ ਸਾਰਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚਲੋ ਜੀ ਚੱਲਦੇ ਹਾਂ ਗੈਸ ਗੀਜ਼ਰ। ਸਾਡੀ ਵਾਸ਼ਿੰਗ ਮਸ਼ੀਨ ਆ, ਅਸੀਂ ਵੀਡੀਓਕੋਨ ਦੀ ਆ ਮਸ਼ੀਨ ਤੇ ਇਹ ਹੈਗੀ ਆ 8 ਕਿਲੋ ਦੀ। ਇਹਦੇ ਹਿਸਾਬ ਨਾਲ ਤੁਸੀਂ ਜਿੱਦਾਂ ਸਾਨੂੰ ਕਮੈਂਟ ਕੀਤੇ ਹਾਂ ਵੀ ਕਿੱਦਾਂ ਖੋਲ੍ਹੀ ਜਾਂਦੀ ਆ, ਇਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਖੋਲ੍ਹੀ ਜਾਂਦੀ, ਦੱਸੋ ਹੁਣ।
ਆ ਇੱਥੇ ਲੋਕ ਹੁੰਦਾ ਇਹਦੇ ਉੱਤੇ ਲੱਗਾ, ਇਹ ਲੋਕ ਇੱਦਾਂ ਚੱਕ ਲਈਦਾ ਇੱਦਾਂ।
ਅੱਛਾ, ਲੋਕ ਵੀ ਧਿਆਨ ਨਾਲ ਚੱਕਣਾ ਪੈਣਾ
ਨਹੀਂ ਨਹੀਂ, ਉਹਦਾ ਨਹੀਂ ਕੋਈ ਚੱਕਰ ਹੁੰਦਾ।
ਹਾਂ।
ਹਾਂ।
ਅੱਛਾ।
ਲੋਕ ਚੱਕਿਆ ਗਿਆ।
ਹਾਂ।
ਜਿਹੜੀ ਤਾਂ ਵੀਡੀਓਕੋਨ ਦੀ ਵਾਸ਼ਿੰਗ ਮਸ਼ੀਨ ਹੁੰਦੀ ਆ, ਇਹਦੇ ਵਿੱਚ ਤਾਂ ਹੁੰਦਾ ਇੱਥੇ ਸਕਰੂ ਲੱਗਾ ਆ।
ਹਾਂਜੀ,
ਜਿਹੜਾ ਸਕਰੂ ਆ ਇਹ ਇੱਦਾਂ ਪਹਿਲੂ ਦੂਜੇ ਵਾਲਾ ਚਾਹੀਦਾ ਸਾਨੂੰ, ਸਟਾਰ ਵਾਲਾ। ਸਟਾਰ ਵਾਲੇ ਪਹਿਲੂ ਦੇ ਨਾਲ ਆਹ ਦੇਖੋ, ਇਹਨੂੰ ਖੋਲ੍ਹਣਾ ਜਰਾ ਦੱਬ ਕੇ ਖੋਲ੍ਹਣਾ ਪੈਂਦਾ, ਉੱਦਾਂ ਨਹੀਂ ਖੁੱਲ੍ਹਦਾ ਇਹ। ਜੇ ਪਿਆਰ ਨਾਲ ਖੋਲ੍ਹਣਾ ਤਾਂ ਪਿਆਰ ਨਾਲ ਨਹੀਂ ਇਹਨੂੰ ਖੋਲ੍ਹਣਾ।
ਅੱਛਾ, ਇਹ ਖੋਲ੍ਹਣ ਤੋਂ ਬਾਅਦ,
ਇਹ ਖੋਲ੍ਹਣ ਤੋਂ ਬਾਅਦ ਦੱਸਦਾ ਕੀ ਕਰਨਾ ਆ।
ਲੋ ਜੀ, ਇਹ ਖੁੱਲ੍ਹ ਗਿਆ ਆ। ਜਿਨ੍ਹਾਂ ਨੇ ਵਾਸ਼ਿੰਗ ਮਸ਼ੀਨ ਦਾ ਪੁੱਛਿਆ ਸੀ ਕਿ ਇਹ ਖੋਲ੍ਹਣੀ ਕਿੱਦਾਂ ਆ ਅੰਦਰੋਂ ਜਿਹੜੀ ਅੰਦਰੋਂ।
ਆ ਗਿਆ ਇਹਦਾ ਨਟ, ਆ ਇਹਦਾ ਉੱਪਰਲਾ ਢੱਕਣ, ਇਹ ਢੱਕਣ ਚੱਕ ਲੈਣਾ ਤੇ
ਇਸ ਤੋਂ ਬਾਅਦ ਹੁਣ ਕਿੱਦਾਂ ਚੱਕਣਾ?
ਇਹਨੂੰ ਕੁਛ ਨਹੀਂ, ਇੱਥੋਂ ਫੜ ਕੇ ਨਾ ਇੱਦਾਂ ਇੱਦਾਂ ਇਹਨੂੰ ਹਿਲਾ ਲੈਣਾ ਆ।
ਹਿਲਾਈ ਜਾਣੀ, ਹਲਕਾ ਹਲਕਾ ਹਿਲਾਈ ਜਾਣਾ।
ਹਿਲਾਈ ਜਾਣਾ, ਹਿਲਾਈ ਜਾਣਾ, ਹਾਂ, ਇਹਨੂੰ ਹਲਕਾ ਹਲਕਾ ਹਿਲਾਈ ਜਾਣਾ, ਹਲਕਾ ਹਲਕਾ ਹਿਲਾ ਕੇ ਨਾ ਆਪਣੇ ਆਪ ਉੱਪਰ ਆ ਜਾਣਾ ਇਹਨੂੰ। ਇਹ ਨਾ ਜ਼ੋਰ ਪਾਉਣ ਦੀ ਜ਼ਿਆਦਾ ਲੋੜ ਨਹੀਂ ਹੁੰਦੀ ਇਹਨੂੰ।
ਆਹ ਲਓ।
ਇੱਦਾਂ ਖੁੱਲ ਜਾਂਦਾ ਇਹ।
ਇੱਦਾਂ ਹੋ ਗਿਆ ਇਹ ਉੱਪਰ। ਹਾਂ, ਇਹਦੇ ਥੱਲੇ ਹੁੰਦਾ, ਜੇ ਕਿਤੇ ਰੁਪਈਆ ਰੁਪਈਆ ਕੁਛ ਵੀ ਡਿੱਗ ਜਾਵੇ, ਇਹਦੇ ਵਿੱਚ ਫਸ ਜਾਂਦਾ ਹੁੰਦਾ। ਇਹਦੇ ਵਿੱਚ ਫਸ ਜਾਣਾ, ਇਹ ਅੱਗੇ ਚੱਲ ਜਾਣਾ। ਅੱਗੇ ਜਾ ਕੇ ਪੈਪ ਦੇ ਵਿੱਚ ਨਹੀਂ ਜਾਂਦਾ ਹੁੰਦਾ। ਪੈਪ ਦੇ ਵਿੱਚ ਤਾਂ ਜਾਣਾ ਜੇ ਉਹਦਾ ਪੂਰਾ ਹੋ ਜਾਵੇ। ਠੀਕ ਆ, ਤੇ ਇਹ ਹੋ ਗਿਆ, ਇਹਨੂੰ ਖੋਲ ਲੈਣਾ ਇੱਥੋਂ।
ਤੇ ਇਹਦੀ ਸਫਾਈ ਇੱਦਾਂ ਤੁਸੀਂ ਕਰ ਸਕਦੇ ਆ।
ਇਹਦੀ ਸਫਾਈ ਤੁਸੀਂ ਇੱਦਾਂ ਕਰ ਸਕਦੇ ਆ।
ਅਸੀਂ ਮੋਟੀ ਮੋਟੀ ਸਫਾਈ ਕੀਤੀ ਸੀ, ਉਸ ਦਿਨ ਟਾਈਮ ਨਹੀਂ ਸੀ ਸਾਡੇ ਕੋਲ ਤੇ ਅਸੀਂ ਮੋਟੀ ਮੋਟੀ ਸਫਾਈ ਕਰ ਲਈ ਸੀ।
ਫਿਰ ਉਸ ਤੋਂ ਬਾਅਦ ਇਹਦੇ ਆ ਤਿੰਨ ਨਟ ਇੱਧਰ ਲੱਗੇ ਹੋਏ ਆ, ਤਿੰਨ ਨਟ ਇੱਧਰ ਲੱਗੇ ਹੋਏ ਆ।
ਜਿਹੜੀ ਵੀਡੀਓਕੌਨ ਦੀ ਵਾਸ਼ਿੰਗ ਮਸ਼ੀਨ ਹੈ, ਇਹਦੇ ਬਾਰੇ ਦੱਸ ਰਹੇ ਆ।
ਹਾਂ, ਇਹ ਤਿੰਨ ਨਟ ਖੋਲ ਕੇ ਇਹ ਇੱਦਾਂ ਚੱਕ ਹੋ ਜਾਣਾ, ਇਹ ਉੱਪਰ ਆ ਜਾਣਾ ਇਹ।
ਹਲਕਾ ਜਿਹਾ ਚੱਕੀ ਜਾਓ ਨਾ।
ਹਾਂ, ਉੱਪਰ ਆ ਜਾਣਾ, ਇਹ ਵੀ ਉੱਪਰ ਆ ਜਾਣਾ, ਆਹ ਵੀ ਉੱਪਰ ਆ ਜਾਣਾ। ਫਿਰ ਇਹਦੇ ਇੱਥੋਂ ਪਾਣੀ ਮਾਰ ਦੇਣਾ। ਇੱਥੋਂ ਪਾਣੀ ਮਾਰ ਕੇ ਇਹਦੇ ਵਿੱਚ ਨਾ ਇੱਥੇ ਕਾਫੀ ਕਚਰਾ ਮਤਲਬ ਕਿ
ਪਾਣੀ ਇਹਦੇ ਵਿੱਚ ਇੱਥੋਂ ਮਾਰਨਾ ਤੁਸੀਂ, ਆਹ ਨੀਚੇ ਦੀ ਹੈਗਾ ਨਾ।
ਹਾਂ।
ਇੱਧਰੋਂ ਤੇ ਇੱਧਰੋਂ ਮਾਰਨਾ, ਇੱਥੋਂ, ਇਹ ਦੇਖੋ, ਇੱਥੋਂ ਮਾਰਨਾ ਹੈ ਤੇ ਇਹਦੇ ਇੱਥੋਂ ਪਾਣੀ ਆ ਜਾਣਾ ਤੁਹਾਡਾ।
ਇੱਥੇ ਆ, ਇਹਦੇ ਪਿੱਛੇ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਤੇ ਇਹਨਾਂ 'ਚ ਇੱਦਾਂ ਪਾਣੀ ਮਾਰ ਕੇ ਤੇ ਇਹਨੂੰ ਹਲਕਾ ਹਲਕਾ ਚੁੱਕ ਕੇ ਤੇ ਇਹਨੂੰ ਤੁਸੀਂ ਇੱਥੋਂ ਸਾਫ਼ ਕਰ ਲੈਣਾ। ਇੱਥੋਂ ਤਿੱਖੀ ਚੀਜ਼ ਨਾਲ ਰਗੜਨਾ, ਹਨਾ?
ਹਾਂ, ਤਿੱਖੀ ਚੀਜ਼ ਨਾਲ ਰਗੜ ਹੋਣਾ।
ਹਾਂ, ਕਰਦ ਵਗੈਰਾ ਨਾਲ ਨਹੀਂ ਰਗੜਿਆ ਜਾਣਾ, ਇਹ ਸਿਰਫ ਰਗੜ ਹੋਣਾ ਆ, ਜਿੱਦਾਂ ਪੇਚਕਸ ਨਾਲ ਕਰ ਸਕਦੇ ਆ ਨਾ।
ਨਹੀਂ, ਜਿੱਦਾਂ ਹੁਣ ਆਹ ਪੇਚਕਸ ਸਾਡੇ ਕੋਲ, ਅਸੀਂ ਸਟਾਰ ਵਾਲਾ ਪਾਸਾ ਨਹੀਂ ਲੈਣਾ ਹੈਗਾ। ਸਟਾਰ ਵਾਲਾ ਪਾਸਾ ਨਹੀਂ ਲੈਣਾ, ਲਓ ਇੱਦਾਂ ਇਹਨੂੰ ਰਗੜ ਲੈਣਾ। ਕਿਉਂਕਿ ਸਾਡਾ ਤਾਂ ਕੰਮ ਹੈਗਾ ਜਿੱਦਾਂ ਸੀਮੈਂਟ ਦਾ ਕੰਮ ਹੈਗਾ, ਉਹਦੇ ਕਰਕੇ ਜ਼ਿਆਦਾ ਨਹੀਂ। ਕੈਮੀਕਲ ਪਾਉਂਗੇ ਤਾਂ ਤੁਹਾਡਾ ਜਿਹੜਾ ਮਸ਼ੀਨ ਦਾ ਰੰਗ ਹੁਣ ਚਿੱਟਾ ਦੀਂਹਦਾ ਆ, ਇਹ ਚਿੱਟਾ ਨਹੀਂ ਦਿਸਣਾ, ਇਹ ਕੈਮੀਕਲ ਦੇ ਨਾਲ ਖਰਾਬ ਹੋ ਜਾਣਾ ਹੈਗਾ ਸਾਰਾ।
ਅਰੇ ਇੱਦਾਂ ਸਾਫ਼, ਸੌਖਾ ਸਾਫ਼ ਹੋ ਜਾਂਦਾ ਇੱਦਾਂ। ਤੇ ਅਸੀਂ ਇੱਦਾਂ ਹੀ ਸਾਫ਼ ਕੀਤੀ ਆ ਬਿਨਾਂ ਕੈਮੀਕਲ ਤੋਂ।
ਰੰਗ ਪੀਲਾ ਕਰ ਜਾਣਾ ਇਹਦਾ। ਇੱਦਾਂ ਆ ਪਿੱਛੇ ਉਹ ਢੱਕਣ ਖੋਲ੍ਹਣਾ ਪੈਣਾ ਤੁਹਾਨੂੰ।
ਉਹ ਵੀ ਦੱਸਦੇ ਆ।
ਸਟਾਰ ਪੇਚਕਸ ਦੇ ਨਾਲ ਇਹਦੇ ਛੇ ਨਟ, ਛੇ ਸਕਰੂ ਹੁੰਦੇ ਆ ਇਹਦੇ। ਸਕਰੂ ਇਹਦੇ ਸਾਂਭ ਕੇ ਰੱਖਣੇ, ਮੁੜ ਕੇ ਸਕਰੂ ਇਹਦੇ ਨਾਲ ਦੇ ਮਿਲਦੇ ਨਹੀਂ ਫਿਰ।
ਸਫਾਈ ਕਰਨ ਵਾਲੀ ਵੀਡੀਓ ਜਿਹੜੀ ਉਹ ਪਹਿਲਾਂ ਅਸੀਂ ਪਾ ਚੁੱਕੇ ਆ, ਉਹਦਾ ਇਨਬਾਕਸ 'ਚ ਪਾ ਦਾਂਗੇ, ਇਹਦਾ ਉਹ ਲਿੰਕ ਪਾ ਦਾਂਗੇ, ਉਹ ਤੁਸੀਂ ਦੇਖ ਲਈਓ। ਤੇ ਇਹ ਸਿਰਫ ਖੋਲ੍ਹਣ ਬਾਰੇ ਦੱਸ ਰਹੇ ਆ।
ਹਾਂ, ਇੱਥੋਂ ਇੱਦਾਂ ਫੜ ਲੈਣਾ ਇਹਨੂੰ ਗੱਭਿਓਂ, ਆਹ ਇੱਦਾਂ ਲੌਕ ਲੱਗਾ ਹੁੰਦਾ ਇਹਦੇ, ਇੱਦਾਂ ਚੱਕ ਲੈਣੀ ਇਹਨੂੰ।
ਬੜੇ ਧਿਆਨ ਨਾਲ ਖੋਲ੍ਹਣੀ ਆ।
ਹਾਂ, ਲੌਕ ਵੀ ਨਾ ਟੁੱਟ ਜਾਣ। ਮੁੜ ਕੇ ਇਹਦੀ ਆਹ ਬੈਲਟ ਹੁੰਦੀ ਆ, ਇਹ ਆਹ ਦੇਖੋ, ਜਿਹੜੇ ਅਸੀਂ ਕਰਦੇ ਆ ਔਨ ਹੁੰਦੀ ਆ, ਦੇਖੋ ਔਨ ਹੁੰਦੀ, ਇੱਧਰ ਪਾਣੀ ਨਿਕਲਣ ਲੱਗ ਪੈਣਾ। ਇੱਧਰ ਛੱਡ ਦੋਗੇ ਪਾਣੀ ਰੁਕ ਜਾਣਾ ਇਹਦਾ। ਇਹੀ ਬੈਲਟ ਜਿਹੜੀ, ਇਹੀ ਮਤਲਬ ਇੱਧਰ ਕੰਮ ਕਰਦਾ ਹੈਗਾ, ਇਹੀ ਦੂਜੇ ਪਾਸੇ ਕੰਮ ਕਰਦਾ ਧੋਣ ਵਾਲੇ, ਇਹੀ ਇੱਧਰ ਸਪਿਨ ਕਰਨ ਵਾਲੇ ਪਾਸੇ ਵੀ ਇਹੀ ਕੰਮ ਕਰਦਾ ਆ। ਇਹਨੂੰ ਵੀ ਇੱਥੋਂ ਇੱਦਾਂ ਹੀ ਆ। ਹੁਣ ਬੈਲਟ ਸਾਡੀ ਢਿੱਲੀ ਆ। ਆਹ ਜੀ ਜਿਹੜੀ ਹੈ ਨਾ, ਖੋਲ੍ਹਣ ਤੋਂ ਪਹਿਲਾਂ ਇੱਥੋਂ ਇੱਦਾਂ ਘੁਮਾ ਕੇ ਇਹਦੇ 'ਚੋਂ ਇੱਦਾਂ ਇਹ ਬੈਲਟ ਕੱਢ ਲੈਣੀ ਆ। ਇਹ ਬੈਲਟ ਕੱਢ ਕੇ ਤੇ ਇਹਨੂੰ ਇੱਧਰ ਪਿੱਛੇ ਫਸਾ ਲੈਣਾ, ਇਹ ਨਾ ਟੁੱਟ ਜਾਵੇ। ਇਹ ਬਹੁਤ ਔਖੀ ਮਿਲਦੀ ਇਹ ਬੈਲਟ। ਆਹ ਇੱਥੋਂ ਇਹਦੇ ਚਾਰ ਨਟ ਹੁੰਦੇ ਨੇ।
ਜਿੱਦਾਂ ਆਮ ਸਾਡੇ ਘਰਾਂ ਦੇ ਵਿੱਚ ਹਵਾ ਭਰਨ ਵਾਲਾ ਪੰਪ ਹੁੰਦਾ ਨਾ, ਉਹਨੂੰ ਲੱਗੀ ਹੁੰਦੀ ਆ ਉਹ ਬੋਕੀ।
ਇਹ ਸਿਰਫ ਵਾਸ਼ ਵਾਲਾ ਡੱਬੇ ਦੇ ਬਾਰੇ ਦੱਸ ਰਹੇ ਹਾਂ, ਕਿਉਂਕਿ ਉਹ ਦੂਜੇ ਸਪਿਨ ਕਰਨ ਵਾਲਾ ਡੱਬਾ ਸਹੀ ਰਹਿੰਦਾ ਆ। ਸਿਰਫ ਜਦੋਂ ਵੀ ਦਿੱਕਤ ਆਉਂਦੀ ਆ, ਵਾਸ਼ ਕਰਨ ਵਾਲੇ ਡੱਬੇ 'ਚ ਆਉਂਦੀ ਆ ਅਤੇ ਫਿਰ ਇਹਦਾ ਪਾਣੀ ਰੁਕਦਾ ਨਹੀਂ। ਜਿਸ ਵੇਲੇ ਅਸੀਂ ਇਹ ਬਟਨ ਤੋਂ ਕੱਢਦੇ ਹਾਂ, ਘੱਟ ਵੱਧ ਕਰਦੇ ਹਾਂ ਅਤੇ ਇਹ ਨਹੀਂ ਪਾਣੀ ਰੁਕਦਾ। ਜੇ ਇੱਦਾਂ ਕਰ ਵੀ ਦਿੰਦੇ ਹਾਂ ਡਰੇਨ ਦਾ ਅਤੇ ਫਿਰ ਵੀ ਪਾਣੀ ਨਹੀਂ ਰੁਕਦਾ, ਅਤੇ ਇਸ ਦਾ ਦੱਸ ਰਹੇ ਹਾਂ। ਲਓ ਜੀ, ਇਸ ਤੋਂ ਅੱਗੇ।
ਇਹਨੂੰ ਵੀ ਇਹ ਚਾਰ ਨਟ ਲੱਗੇ ਹੋਏ ਆ, ਚਾਰੇ ਖੋਲ੍ਹ ਲੈਣੇ, ਖੋਲ੍ਹਣੇ ਪਰ ਪਿਆਰ ਨਾਲ ਹੀ ਪੈਣੇ ਆ, ਧੱਕੇ ਨਾਲ ਨਹੀਂ, ਇਹਨੂੰ ਧੱਕਾ ਨਹੀਂ ਆਉਣਾ।
ਹੌਲੀ ਹੌਲੀ ਖੋਲ੍ਹ ਲਓ ਤਾਂ ਨਾ ਬਟਨ। ਇਹ ਆ ਕਿ ਪੇਚ ਇਹਦੇ ਸਾਂਭ ਕੇ ਰੱਖੋ। ਇਹ ਦੱਸ ਰਹੇ ਆ ਮਸ਼ੀਨ ਖੋਲ੍ਹਣ ਦਾ। ਵਾਸ਼ ਕਰਦੇ ਆ ਜਿਹੜਾ ਡੱਬਾ, ਉਹ ਗੰਦਾ ਹੋ ਜਾਂਦਾ ਜਾਂ ਇਹਦੇ ਵਿੱਚ ਕਚਰਾ ਫਸ ਜਾਂਦਾ, ਉਹਦੇ ਬਾਰੇ ਦੱਸ ਰਹੇ ਆ।
ਆਹ ਇੱਥੇ ਲੌਕ ਲੱਗੇ ਹੋਏ ਨੇ।
ਉਹਦੇ ਲੋਕ।
ਕੱਲਾ ਕੱਲਾ ਲੌਕ ਕਰਕੇ ਇਹ ਖੋਲ੍ਹਣਾ, ਇਕੱਠੇ ਨਹੀਂ ਖੋਲ੍ਹਣੇ ਹੈਗੇ। ਆਹ ਜਿਹੜੀ ਚੀਜ਼ ਆ, ਇਹਦੇ ਵਿੱਚੋਂ ਪਟਾ ਇਹਦਾ ਨਿਕਲ ਜਾਣਾ। ਇੱਕ ਧਿਆਨ ਰੱਖਿਓ ਵੀ ਆਹ ਚੀਜ਼ ਟੁੱਟ ਨਾ ਜਾਵੇ, ਮੁੜ ਕੇ ਬਹੁਤ ਔਖੀ ਮਿਲਦੀ ਸਾਨੂੰ। ਆਹ ਇੱਦਾਂ ਕੱਢ ਲੈਣਾ ਬਸ ਇਹਨੂੰ।
ਤੇ ਇਹਦੇ ਵਿੱਚ ਇੱਥੇ ਕਚਰਾ ਹੁੰਦਾ ਨਾ ਫਸਿਆ।
ਇੱਥੇ ਕਚਰਾ ਭਰਿਆ ਹੁੰਦਾ ਇਹਦੇ 'ਚ।
ਇਹ 'ਚ ਵੀ ਸੀ ਫਸ ਭਰਿਆ।
ਇਹਦੇ 'ਚ ਵੀ ਜੇ ਕਿਤੇ ਹੁਣ ਜਿੱਦਾਂ ਸਾਡੇ ਰੁਪਈਆ ਰੁਪਈਆ ਕੁਛ ਵਿੱਚ ਡਿੱਗ ਜਾਂਦਾ, ਇੱਥੇ ਪੈਪ 'ਚ ਹੁੰਦਾ ਇੱਥੇ, ਇਹਨੂੰ ਇੱਥੋਂ ਕੱਢ ਲੈਣਾ ਹੈ। ਇਹਨੇ ਨਿਕਲ ਨਹੀਂ ਦੇਣਾ, ਰੁਪਈਆ ਬਾਹਰ ਨਹੀਂ ਆਉਣ ਦੇਣੇ, ਇੱਥੇ ਫਸੇ ਰਹਿੰਦੇ ਆ। ਰੁਪਈਏ ਫਸ ਜਾਣ ਉਹ ਤਾਂ ਵੀ ਫਿਰ ਇਹ ਬੰਦ ਹੋ ਜਾਂਦਾ ਹੈ, ਚੋਕ ਹੋ ਜਾਂਦਾ ਇਹਨੂੰ। ਇਹਨੂੰ ਖੋਲ੍ਹ ਲੈਣਾ, ਇਹਨੂੰ ਖੋਲ੍ਹ ਕੇ ਆਸਾਨੀ ਨਾਲ ਬੜੇ ਤਰੀਕੇ ਨਾਲ ਆਪਣੇ ਤੁਸੀਂ ਖੋਲ੍ਹ ਕੇ ਮੁੜ ਕੇ ਸਫਾਈ ਹੋ ਗਈ, ਇਹ 'ਚ ਪਾਣੀ ਮਾਰੋ, ਪਾਣੀ ਬਾਹਰ ਆ ਜਾਣਾ। ਇਹਨੂੰ ਮੁੜ ਕੇ ਹੁਣ ਫੇਰ ਇੱਥੇ ਬੰਦ ਕਰ ਦੇਣਾ। ਆਹ ਚੀਜ਼ ਜ਼ਰੂਰ ਦੇਖਣੀ ਹੈ, ਜਿਹੜਾ ਇਹਦਾ ਆਹ ਪਾਸਾ ਹੁੰਦਾ ਨਾ ਸੁਰਾਖ ਵਾਲਾ, ਇਹ ਸੁਰਾਖ ਵਾਲਾ ਪਾਸਾ ਫਰੰਟ ਵਾਸਤੇ ਹੁੰਦਾ, ਇਹ ਫਰੰਟ 'ਤੇ ਹੀ ਜਾਣਾ ਹੈਗਾ। ਓਨਾ ਚਿਰ ਇਹ ਬੰਦ ਨਹੀਂ ਹੋਣੀ। ਇੱਧਰੋਂ ਆਹ ਸਪਰਿੰਗ ਜ਼ਰੂਰ ਧਿਆਨ ਨਾਲ ਪਾ ਲੈਣਾ ਹੈਗਾ। ਆਹ ਚਾਰੇ ਲੌਕ ਫੇਰ ਲੱਗ ਜਾਣੇ ਇਹਦੇ, ਨਹੀਂ ਤਾਂ ਤੁਹਾਡੇ ਲੌਕ ਵੀ ਨਹੀਂ ਲੱਗਣੇ ਜੇ ਉਹ ਮੂਹਰੇ ਨਾ ਕੀਤਾ ਤਾਂ। ਹੁਣ
ਚਲੋ ਜੀ,
ਹਾਂ,
ਇਹ ਦੂਸਰੀ ਕਰ ਰਹੇ ਹਾਂ।
ਵਾਸ਼ ਕਰਨ ਵਾਲੀ ਜਿਹੜੀ ਟੱਬ ਉਹਦੇ ਬਾਰੇ ਵੀਡੀਓ ਪਾਈ ਹੈ ਇਹ।
ਵੀਡੀਓ ਟਾਪ ਵੀਡੀਓਕੋਨ ਦੀ ਹੈ ਮਸ਼ੀਨ 8 ਕਿਲੋ ਦੀ, ਜਿਹਦੇ ਬਾਰੇ ਦੱਸ ਰਹੇ ਹਾਂ। ਇੱਦਾਂ ਦੁਬਾਰਾ ਸਫਾਈ ਕਰਕੇ ਤੁਸੀਂ ਇੱਦਾਂ ਹੀ ਲਾ ਲੈਣਾ ਤੇ ਬੈਲਟ ਹੈ ਨਾ ਲਗਾ ਲੈਣੀ ਹੈ।
ਬਾਕੀ ਹੋਰ ਵੀ ਜਿਹੜੀ ਮਸ਼ੀਨ ਹੁੰਦੀ ਹੁੰਦਾ ਸੇਮ ਹੀ ਆ, ਸਿਰਫ ਪਿੱਛੇ ਢੱਕਣੇ ਹੁੰਦੇ ਇਹਦੇ ਵੱਖਰੇ ਵੱਖਰੇ। ਢੱਕਣ ਥੋੜ੍ਹੇ ਵੱਡੇ ਛੋਟੇ ਹੁੰਦੇ ਆ, ਕਈਆਂ ਦੇ ਪੂਰੇ ਹੁੰਦੇ ਆ, ਕਈਆਂ ਦੇ ਦੂਜੇ ਹੁੰਦੇ ਆ। ਜਿਹੜੀ ਹੈਗੀ ਆ ਫੁੱਲੀ ਆਟੋਮੈਟਿਕ, ਉਹਦੇ 'ਚ ਘੱਟ ਪ੍ਰੋਬਲਮ ਆਉਂਦੀ ਆ।
ਇੱਦਾਂ ਚੀਜ਼ ਇਹਦੇ 'ਚ ਲੱਗ ਜਾਣੀ ਆ। ਆਹ ਲੋਕ ਜ਼ਰੂਰ ਇੱਦਾਂ ਲਾ ਦੇਣਾ। ਆਹ ਲਓ, ਇਹ ਲੱਗ ਪਿਆ ਕੰਮ ਕਰਨ ਤੁਹਾਡਾ। ਇੰਨਾ ਕੰਮ ਆ ਬਸ।
ਲਓ ਜੀ, ਇਹ ਸੀਗੀ ਮਸ਼ੀਨ ਦੀ ਖੋਲ੍ਹਣੀ ਕਿੱਦਾਂ ਉਹਦੇ ਬਾਰੇ ਦੱਸ ਦਿੱਤਾ। ਵਾਸ਼ ਵਾਲਾ ਡੱਬਾ ਜਿਹੜਾ ਆ, ਕੱਪੜੇ ਧੋਣ ਵਾਲਾ ਡੱਬਾ, ਉਹਦੇ ਖੋਲ੍ਹਣਾ ਦੱਸ ਦਿੱਤਾ, ਇੱਦਾਂ ਖੋਲ੍ਹਣਾ, ਇੱਦਾਂ ਹੀ ਦੁਬਾਰਾ ਤੁਸੀਂ ਲਾ ਲੈਣਾ, ਬਾਹਰੋਂ ਵੀ ਅਤੇ ਅੰਦਰੋਂ ਵੀ ਇੱਦਾਂ ਹੀ। ਆ ਵੀ ਰੱਖ ਕੇ ਦੱਸ ਦਿਓ।
ਪਹਿਲਾਂ ਆਹ ਲੋਕ ਫਸ ਗਿਆ, ਮੁੜ ਕੇ ਇਹਦਾ ਫਸ ਗਿਆ। ਆਹ ਉੱਪਰ ਰੱਖ ਕੇ ਫਸਾਉਣਾ, ਥੱਲੇ ਨਹੀਂ ਕਰਨਾ ਹੈਗਾ, ਨਹੀਂ ਤਾਂ ਥੱਲੇ ਵਾਲਾ ਲੋਕ ਨਹੀਂ ਤੇ ਫਸਣੇ। ਇੱਦਾਂ ਆਹ ਲੋਕ ਆਹ ਲੱਗ ਗਿਆ।
ਚਲੋ, ਆਹ ਕੰਮ।
ਬਸ ਹੁਣ ਇਹਦੇ ਸਕਰੂ ਕਰ ਦੇਣੇ ਆ। ਜਿੱਦਾਂ ਹੁਣ ਆਹ ਚੀਜ਼ ਇਹਦੀ ਕੱਢਣੀ ਅਸੀਂ ਨਾ, ਇਹ ਵੀ ਚੀਜ਼ ਕੱਢ ਕੇ ਤੇ ਇਹ ਸਫਾਈ ਕਰਨੀ ਹੋਵੇ ਤੇ ਇਹ ਇੱਦਾਂ ਨਿਕਲਣੀ। ਆਹ ਇੱਥੋਂ ਖੋਲ੍ਹ ਲਓ ਬਸ। ਇਹ ਪੇਚਕਸ ਜ਼ਰੂਰ ਤੁਹਾਨੂੰ ਪਹਿਲੂ ਵਾਲਾ ਚਾਹੀਦਾ, ਸਟਾਰ ਵਾਲਾ, ਦੂਜਾ ਨਹੀਂ ਲੱਗਣਾ ਇਹਨੂੰ, ਸਟਾਰ ਪੇਚਕਸ ਲੱਗਣਾ। ਜਿਹੜੇ ਆਹ ਲੱਗੇ ਇਹਦੇ, ਇਹ ਇੱਥੇ ਮਾੜੀ ਮਾੜੀ ਸੱਟ ਮਾਰ ਲੈਣੀ ਆ। ਇੱਥੋਂ ਪੇਚਕਸ ਪਾ ਕੇ ਆਹ ਲਓ। ਇੱਦਾਂ ਕੱਢ ਲੈਣਾ ਇਹਨੂੰ ਬਾਹਰ।
ਆਹ ਇੱਦਾਂ ਫਸ ਜਾਂਦਾ ਯਾਰ, ਇਹ ਦੇਖ ਕਿੰਨੀ ਛੇਤੀ ਗੰਦੀ ਹੋਈ।
ਤੇ ਜਦੋਂ ਹੁਣ ਕੰਮੇ ਉੱਦਾਂ ਦਾ ਸੀਮਟ ਵਾਲਾ ਹੈਗਾ ਤਾਂ ਗੰਦੀ ਹੋਣੀ ਹੈ।
ਲਓ ਜੀ, ਇਸ ਤਰ੍ਹਾਂ ਖੋਲ੍ਹ ਕੇ ਇਸ ਤਰ੍ਹਾਂ ਲਾ ਲੈਣਾ, ਲਾ ਕੇ ਦਿਖਾ ਦੂੰ। ਇਹ ਤਾਂ ਅਸੀਂ ਮੋਟੇ ਮੋਟੇ ਸਾਫ਼ ਕੀਤੇ ਸੀ, ਕਰਾਂਗੇ ਫਿਰ ਦੁਬਾਰਾ ਵੀ।
ਅਸੀਂ ਤਾਂ ਸਾਫ਼ 15 ਦਿਨ ਕਰ ਲਈਏ, ਸਾਡੇ ਖਰਾਬ ਬਹੁਤ ਛੇਤੀ ਹੁੰਦੀ ਹੈ। ਇਹੀ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ। ਆਹ ਜਿਸ ਵੇਲੇ ਲਾਉਣਾ, ਇਹ ਜ਼ਰੂਰ ਦੇਖ ਲੈਣਾ ਇਹਦਾ। ਇਹ ਜਿਹੜੇ ਪਾਸੇ ਨੂੰ ਮਤਲਬ ਲੱਗਣੀ, ਉਸੇ ਪਾਸੇ ਲੱਗਣੀ, ਉਲਟ ਪਾਸੇ ਨਹੀਂ ਲੱਗਣੀ ਹੈਗੀ।
ਲਓ ਜੀ, ਇਸ ਤਰ੍ਹਾਂ ਲਾ ਕੇ ਦੁਬਾਰਾ ਫਿਰ ਇੱਧਰ ਦੁਬਾਰਾ ਪੇਚ ਕੱਸ ਦੇਣੇ ਨਾ।
ਇਹਨਾਂ ਦਾ ਨਟ ਸਟੀਲ ਦਾ ਹੁੰਦਾ, ਇਹ ਮਿਲਦਾ ਨਹੀਂ ਆਮ ਥੋੜ੍ਹੇ ਕਿਤੇ।
ਚਲੋ।
ਬਸ ਇਹ ਨਟ ਇੱਥੇ ਲਾ ਦੇਣਾ ਇੱਦਾਂ।
ਉਹ ਤਾਂ ਡੱਬੇ ਉਹ ਤੋਂ ਆ ਬੰਦ ਇਹਨਾਂ ਕਰ ਦੇਣਾ।
ਬਸ ਲੱਗ ਗਿਆ। ਆਹ ਡੱਬੀ ਇੱਦਾਂ ਇੱਥੇ ਫਸ ਜਾਣੀ ਇੱਥੇ, ਜਿਹੜੇ ਲੋਕ ਉਹ ਲੱਗੇ ਹੋਆ। ਆਹ ਵੀ ਇੱਦਾਂ ਲੋਕ ਫਸਣੇ, ਇੱਦਾਂ ਨਹੀਂ ਲੱਗਣੇ ਇਹਦੇ।
ਚਲੋ ਜੀ।
ਇੰਨਾ ਕੰਮ ਆ।
ਬਾਕੀ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇਹ ਦੱਸਿਆ ਆ ਮਸ਼ੀਨ ਕਿੱਦਾਂ ਖੋਲ੍ਹੀ ਜਾਂਦੀ ਹੈ ਤੇ ਸਫਾਈ ਵਾਲੀ ਵੀਡੀਓ ਪਾ ਦਿੱਤੀ ਆ, ਉਹਦਾ ਲਿੰਕ ਪਾ ਦਾਂਗੇ ਇਸ ਵੀਡੀਓ 'ਚ, ਜ਼ਰੂਰ ਦੇਖ ਲਿਓ। ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਇਹ ਵੀਡੀਓ ਕੋਨ 8 ਕਿਲੋ ਦੀ ਮਸ਼ੀਨ ਬਾਰੇ ਦੱਸਿਆ ਆ।